ਦੋਸਤੋ ਪਿਛਲੇ ਇੱਕ ਮਹੀਨੇ ਤੋਂ ਬਹੁਤ ਸਾਰੇ ਲੋਕਾਂ ਨੇ ਇੱਕ ਐਸੀ એનર્ਜੀ ਮਹਿਸੂਸ ਕੀਤੀ ਹੋਵੇਗੀ ਜਿਹੜੀ ਉਹਨਾਂ ਦੀ ਲਾਈਫ ਦੇ ਵਿੱਚ ਇੱਕ ਅਲੱਗ ਚੇਂਜ ਲੈ ਕੇ ਆਈ ਹੋਵੇਗੀ ਉਹਨਾਂ ਨੂੰ ਲੱਗਿਆ ਹੋਊਗਾ ਕਿ ਇਹ ਸੱਚਮੁੱਚ ਇਹ ਹੋ ਰਿਹਾ ਇਹ ਮੇਰੇ ਨਾਲ ਹੋ ਰਿਹਾ ਤੇ ਕਿਉਂ ਹੋਇਆ ਹੈ ਇਸ ਦਾ ਰੀਜ਼ਨ ਕੀ ਹੈ ਕਿ ਸੂਰਜ ਜਿਹੜਾ ਹੈਗਾ ਆ ਉਹ ਸਾਲ ਦੇ ਵਿੱਚ ਤਿੰਨ ਵਾਰ ऐसे यहां मोमेंट्स ਦੇ ਵਿੱਚੋਂ ਗੁਜ਼ਰਦਾ ਆ ਜਿਸ ਨੂੰ ਅਸੀਂ ਰਾਹੂ ਦਾ ਨਕਸ਼ਤਰ ਕਹਿੰਦੇ ਆ ਰਾਹੂ ਕੀ ਹੈ ਇੱਕ ਐਸੀ એનર્ਜੀ ਹੈ ਜਿਹੜੀ ਇੱਕ 스ਪਾਰਕ ਹੈ ਗਈ ਹੈ ਜਦੋਂ 스ਪਾਰਕ ਹੈਗਾ ਆ ਮਤਲਬ ਸੂਰਜ ਨਾਲ ਟੱਚ ਹੁੰਦਾ ਆ ਤੇ ਚੰਦਰਮਾ ਦੇ ਨਾਲ ਖਾਸ ਕਰਕੇ ਟੱਚ ਹੁੰਦਾ ਹੈ ਇਹ ਦੋਨਾਂ ਦੇ ਨਾਲ ਟੱਚ ਹੋਣ ਤੇ ਹੋਏ ਇੱਕ ਅਲੱਗ 스ਪਾਰਕ ਦਿੰਦਾ ਜਿਹੜੀ ਕਿ ਇਹਨਾਂ ਦੀ એનર્ਜੀ ਨੂੰ ਮਤਲਬ ਟੋਟਲ ਆਪੋਜ਼ਿਟ ਕਰ ਦਿੰਦਾ ਜਾਂ ਖਤਮ ਕਰ ਦਿੰਦਾ ਜਾਂ ਆਪਣੇ ਕੰਟਰੋਲ 'ਚ ਕਰ ਲੈਂਦਾ ਆ ਮਤਲਬ ਉਸ ਵਕਤ ਇਹ ਕਿਸਮ ਦਾ ਬਿਜਲੀ ਝਮਕਾ ਮਾਰ ਦਿੰਦੀ ਹੈ ਸੂਰਜ ਨੂੰ ਆਤਮਾ ਦਾ ਕਾਰਕ ਮੰਨਿਆ ਜਾਂਦਾ ਜਦੋਂ ਤੁਲਾ ਰਾਸ਼ੀ ਦੇ ਵਿੱਚ ਇਹ ਬਹੁਤ ਲੋ ਚਲਾ ਜਾਂਦਾ ਮਤਲਬ ਇਸ ਨੂੰ ਨੀਚ ਕਿਹਾ ਜਾਂਦਾ ਨੀਚ ਦਾ ਮਤਲਬ ਨੀਚੇ ਚਲਾ ਗਿਆ ਇਹ ਸੂਰਜ ਹਾਇਰ ਡਾਈਮੈਂਸ਼ਨਾਂ ਦਾ ਮਾਲਕ ਹੈ ਉਸ ਵਕਤ ਕੀ ਹੁੰਦਾ ਹੈ ਕਿ ਸੂਰ ਰਾਹੂ ਦਾ ਨਕਸ਼ਤਰ ਜਿਹੜਾ ਹੈ ਉਸ ਦੇ ਵਿੱਚੋਂ ਸਵਾਤੀ ਨਕਸ਼ਤਰ ਦੇ ਵਿੱਚੋਂ ਸੂਰੀਆ ਜਿਹੜਾ ਉਹ ਨਿਕਲਦਾ ਹੁੰਦਾ ਸਵਾਤੀ ਕੀ ਹੈਗਾ ਸਵਾਤੀ ਇੱਕ અમૃત ਹੈ ਇਸ ਦੇ ਵਿੱਚ ਜਿਹੜਾ ਬੰਬੀਹਾ ਸਵਾਤੀ ਬੂੰਦ ਲਈ ਜਿਹੜਾ ਹੈ ਉਹ ਪੀਹੋ ਪੀਹੋ ਕਰਦਾ ਆ ਤੇ ਇਹ ਜਦੋਂ ਸੂਰਜ ਦੇ ਵਿੱਚੋਂ ਨਿਕਲਦਾ ਹੈ ਤੇ ਇੱਕ ਲਾਈਫ ਦੇ ਵਿੱਚ ਤੁਹਾਡੇ ਨਾਲ ਐਸੀਆਂ ਘਟਨਾਵਾਂ ਘਟਦੀਆਂ ਹੋਣਗੀਆਂ ਜਿਹੜੀਆਂ ਤੁਸੀਂ ਮਤਲਬ ਬੜੇ ਹੈਰਾਨ ਹੋਗੇ ਕਿ ਤੁਹਾਡੀ ਲਾਈਫ ਦੇ ਵਿੱਚ ਇੱਕ ਚੇਂਜ ਹੋਏਗੀ ਆਤਮਿਕ ਰੂਪ ਤੇ ਕਿਉਂਕਿ ਸੂਰਜ ਜਿਹੜਾ ਆਤਮਾ ਦਾ ਕਾਰਕ ਹੈ ਲਾਈਟ ਹੈ ਨਾ ਲਾਈਟ ਸਾਡੀ ਆਤਮਾ ਦਾ ਕਾਰਕ ਹੈ ਤੇ ਉਹ ਮੂਮੈਂਟ ਜਿਹੜੀ ਹੈਗੀ ਆ ਤੁਸੀਂ ਮਤਲਬ ਐਸਾ ਵੀ ਹੋ ਸਕਦਾ ਕਿ ਸ਼ੀਸ਼ੇ ਦੇ ਅੱਗੇ ਖੜ ਕੇ ਆਪਣੇ ਫੇਸ ਦੇਖੋ ਕਿ ਇਹ ਮੇਰੇ ਨਾਲ ਕੀ ਹੋ ਰਿਹਾ ਤੁਸੀਂ ਜਿਸ ਤਰ੍ਹਾਂ ਕੋਈ ਕੋਈ ਬੰਦਾ ਨਾ ਐਕਟਿੰਗ ਕਰਦਾ ਹੈ ਦੁੱਖ ਦੇ ਵੇਲੇ ਹੱਕ ਦੇਖਾ ਮੇਰੇ ਨਾਲ ਕੀ ਹੋ ਰਿਹਾ ਇਹੋ ਜਿਹੀਆਂ ਚੀਜ਼ਾਂ ਰੀਜ਼ਨ ਕੀ ਹੈ ਤੁਲਾ ਰਾਸ਼ੀ ਐਕਟਰਾਂ ਦੀ ਕਲਾ ਦੀ ਇਹ ਮਤਲਬ ਬਿਊਟੀ ਦੀ ਰਾਸ਼ੀ ਹੈ ਇਹਦੇ ਵਿੱਚ ਕੀ ਹੈ ਜਦੋਂ ਸੂਰਜ نیچے ਜਾਂਦਾ ਹੈ ਤੇ ਇਹ ਬੰਦਾ ਮਤਲਬ ਸੂਰਜ ਕੀ ਹੈ ਲਾਈਟ ਜਿਹੜੀ ਕਲਾ ਜਿੰਨੀ ਵੀ ਫੋਟੋਗ੍ਰਾਫੀ ਡਿਵੈਲਪ ਹੁੰਦੀ ਹੈ ਉਹ ਸਾਰੀ ਹਨੇਰੇ ਚ ਹੁੰਦੀ ਹੈ ਮਗਰ ਉੱਥੇ ਇੱਕ ਲਾਈਟ ਨੂੰ ਕੰਟਰੋਲ ਕਰਕੇ ਜਦੋਂ ਮਾਰਿਆ ਜਾਂਦਾ ਹੈ ਆਪਣੇ ਸਬਜੈਕਟ ਦੇ ਉੱਤੇ ਉਦੋਂ ਜਿਹੜੀ ਫੋਟੋਗ੍ਰਾਫੀ ਹੁੰਦੀ ਹੈ ਉਹ ਇੱਕ ਡਿਫਰੈਂਟ ਹੁੰਦੀ ਹੈ ਪਲਾਨਡ ਦੀ ਮਤਲਬ ਇਹ ਐਸੀ ਇੱਕ ਮੂਮੈਂਟ ਹੁੰਦੀ ਹੈ ਲਾਈਫ ਦੇ ਵਿੱਚ ਜਦੋਂ ਬੰਦਾ ਐਸੀਆਂ ਚੀਜ਼ਾਂ ਸਿੱਖਦਾ ਹੈ ਐਸੀਆਂ ਬ੍ਰੀਕੀਆਂ ਸਿੱਖਦਾ ਲਾਈਫ ਦੀਆਂ ਹੋਣ ਚਾਹੇ ਉਹ ਇਸ ਫਿਜ਼ੀਕਲ ਵਰਲਡ ਦੀਆਂ ਹੋਣ ਤੇ ਉਸ ਨੂੰ ਇੱਕ ਅਲੱਗ ਤਰ੍ਹਾਂ ਦੀ ਇੱਕ ਨਵੀਂ ਅੰਡਰਸਟੈਂਡਿੰਗ ਹੁੰਦੀ ਹੈ ਲਾਈਫ ਦੀ ਚਾਹੇ ਕੁਝ ਵੀ ਹੋ ਸਕਦਾ ਉਸਨੇ ਐਸੇ ਧੋਖੇ ਹੁੰਨ ਜਿਹੜੇ ਉਹਨੂੰ ਕਦੇ ਉਹ ਯਕੀਨ ਨਾ ਕੀਤੇ ਹੋਣ ਐਸੀਆਂ ਉਸਨੇ ਬੰਦਿਆਂ ਦੀਆਂ ਕੁਝ ਹਰਕਤਾਂ ਦੇਖੀਆਂ ਹੋਣ ਜਿਹੜੇ ਉਹਨੂੰ ਕਦੇ ਯਕੀਨ ਇਹ ਨਾ ਹੋਇਆ ਹੋਵੇ ਉਹਦੀ ਲਾਈਫ ਦੇ ਵਿੱਚ ਉਹਨੇ ਐਸੇ ਕੁਝ ਲੈਸਨ ਹੋਰ ਲਏ ਹੋਣ ਜਾਂ ਐਸੀਆਂ ਚੀਜ਼ਾਂ ਜਿਹੜੀਆਂ ਮਤਲਬ ਉਹਦੇ ਖੁਦ ਦੇ ਹੁੰਦੇ ਰਹੇ ਮਤਲਬ ਚੱਕੇ ਜਾਂਦੇ ਆ ਕਿਉਂਕਿ ਲਾਈਟ ਜਿਹੜੀ ਹੈ ਉਹ ਡਾਰਕ ਪਲੇਸ ਦੇ ਵਿੱਚ ਗਈ ਹੈ ਜਿੱਥੇ ਉਸ ਨੂੰ ਐਸੀ ਚੀਜ਼ ਅੰਡਰਸਟੈਂਡਿੰਗ ਹੋਈ ਹੈ ਜਿਸ ਦਾ ਮਤਲਬ ਕੋਈ ਮਤਲਬ ਲਫ਼ਜ਼ਾਂ ਚ ਗਿਆਨ ਉਹਨੂੰ ਨਹੀਂ ਬਿਆਨ ਕੀਤਾ ਜਾ ਸਕਦਾ ਤੇ ਦੂਸਰੀ ਜਦੋਂ ਕੁੰਭ ਦਾ ਮੇਲਾ ਲੱਗਦਾ ਆ ਹਿੰਦੁਸਤਾਨ ਦੇ ਵਿੱਚ ਦੇਖੋ ਉਹ ਬਹੁਤ ਮਤਲਬ ਲੋਕ ਇਕੱਠੇ ਇਕੱਠੇ ਹੁੰਦੇ ਰੀਜ਼ਨ ਕੀ ਆ ਉਸ ਵਕਤ ਵੀ ਸੂਰਜ ਜਿਹੜਾ ਹੈਗਾ ਆ ਉਹ ਕੁੰਭ ਰਾਸ਼ੀ ਦੇ ਵਿੱਚੋਂ ਲੰਘਦਾ ਹੈਗਾ ਆ ਛਤ ਵਿਸ਼ਾ ਨਕਸ਼ਤਰ ਛਤ ਵਿਸ਼ਾ ਦਾ ਮਤਲਬ 100 ਵਿਸ਼ਿਆਂ ਦਾ ਡਾਕਟਰ ਜਿਹੜਾ ਰਾਹੁ ਹੈਗਾ ਆ ਉਹ ਇਹ ਨਕਸ਼ਤਰ ਰਾਹੁ ਦਾ ਬਿਲੋਂਗ ਕਰਦਿਆ ਹੈ ਉਹਦੇ ਵਿੱਚ ਜਦੋਂ ਸੂਰਜ ਫਿਰ ਆਤਮਾ ਲੰਗਦੀ ਹੈ ਉਹ ਨਵੀਆਂ ਚੀਜ਼ਾਂ ਲੈ ਕੇ ਬਾਹਰ ਆਂਦੀ ਹੈ ਦਨ ਤੀਜਾ ਜਿਹੜਾ ਹੈਗਾ ਆ ਉਹ ਮਿਥਨ ਰਾਸ਼ੀ ਦੇ ਵਿੱਚੋਂ ਜਦੋਂ ਸੂਰਜ ਜਿਹੜਾ ਇਹ ਟ੍ਰਾਂਜ਼ਿਟ ਕਰਦਾ ਹੈ ਸਾਲ 'ਚ 1 ਮਹੀਨਾ ਉਸ ਵਕਤ ਇਹੀ ਘਟਨਾ ਘਟਦੀ ਹੈ ਉੱਥੇ ਵੀ ਰਾਹੁ ਦਾ ਨਕਸ਼ਤਰ ਹੈ ਸੋ ਕਹਿਣ ਦਾ ਮਤਲਬ ਇਹ ਹੈ ਕਿ ਇਹ ਮੂਵਮੈਂਟਸ ਕਦੇ-ਕਦੇ ਲਾਈਫ ਦੇ ਵਿੱਚ ਜਦੋਂ ਆਂਦੀਆਂ ਉਹ ਸਾਨੂੰ ਸਮਝ ਨਹੀਂ ਲੱਗਦਾ ਕਿ ਸਾਡੇ ਨਾਲ ਹੋ ਕੀ ਰਿਹਾ ਇਹ ਹਰ ਵਾਰ ਸਾਨੂੰ ਕੁਝ ਐਸੀ ਅੰਡਰਸਟੈਂਡਿੰਗ ਜਿਸ ਤਰ੍ਹਾਂ ਆਪਾਂ ਕਹਿੰਦੇ ਨਾ ਸੁਣਿਆ ਹੋਣਾ ਨਾ ਕਿ ਜਿਹੜਾ ਹੰਸ ਹੈਗਾ ਆ ਉਹ ਮੋਤੀ ਚੁਗਦਾ ਤੇ ਨਾਲੇ ਹੰਸ ਦੇ ਅੱਗੇ ਨਾ ਭਾਵੇਂ ਜਿੰਨਾ ਪਾਣੀ ਦੇ ਵਿੱਚ ਦੁੱਧ ਮਿਕਸ ਕਰਕੇ ਰੱਖ ਦਿਓ ਹੰਸ ਚੁੰਝਦੇ ਨਾਲ ਦੁੱਧ ਨੂੰ ਚੂਸ ਲੈਂਦਾ ਆ ਉਹ ਪਾਣੀ ਥੱਲੇ ਪਿਆ ਰਹਿੰਦਾ ਇਸੇ ਤਰ੍ਹਾਂ ਹਾਂ ਹਾਂਸ ਮੋਤੀ ਚੁਗਦਾ ਇਸ ਨੂੰ ਅੰਡਰਸਟੈਂਡਿੰਗ ਕਰਨ ਦੀ ਜ਼ਰੂਰਤ ਹੈ ਇਹ ਸਿੰਬੋਲਿਕ ਹੈ ਕਿ ਜਦੋਂ ਕਿਸੇ ਇਨਸਾਨ ਦੇ ਅੰਦਰ ਇੱਕ ਐਸੀ ਸਮਝ ਹੈ ਕਿ ਐਸੀ ਅੰਡਰ ਉਹ ਅੰਡਰਸਟੈਂਡਿੰਗ ਆ ਗਈ ਉਹ ਐਨੇ ਦੁੱਖਾਂ ਤੋਂ ਤਕਲੀਫਾਂ ਤੋਂ ਸਮਝੋਂ ਲੰਘ ਕੇ ਜਦੋਂ ਉਹ ਆ ਗਿਆ ਤੇ ਉਸ ਨੂੰ ਪਤਾ ਲੱਗ ਗਿਆ ਕਿ ਦੁੱਧ ਕਿਹੜਾ ਹੈ ਤੇ ਪਾਣੀ ਕਿਹੜਾ ਆ ਤੇ ਉਸ ਨੂੰ ਪਤਾ ਲੱਗ ਗਿਆ ਕਿ ਮੋਤੀ ਮਤਲਬ ਅਛਾਈਆਂ ਅਚੀਆਂ ਚੀਜ਼ਾਂ ਕਿਹੜੀਆਂ ਹੈਗੀਆਂ ਤੇ ਬੁਰੀਆਂ ਚੀਜ਼ਾਂ ਕਿਹੜੀਆਂ ਤੇ ਆਪੇ ਉਸ ਨੂੰ ਪਤਾ ਲੱਗ ਗਿਆ ਕਿ ਉਹ ਕਿਸ ਤਰ੍ਹਾਂ ਮਤਲਬ ਜਿਸ ਵੇਲੇ ਉਹ ਇਹ ਚੀਜ਼ਾਂ ਸਮਝ ਆ ਜਾਣ ਲਾਈਫ ਦੇ ਵਿੱਚ ਗੁੱਡ ਔਰ ਬੈਡ ਤੇ ਕਿਸ ਤਰ੍ਹਾਂ ਫਿਰ ਉਹ ਜਿਹੜਾ ਹੈ ਉਹ ਬੈਡ ਨੂੰ ਚੂਜ਼ ਕਰੇਗਾ ਉਹ ਗੁੱਡ ਦੀ ਤਰਫ ਹੀ ਜਾਏਗਾ ਉਹਨੂੰ ਪਤਾ ਉਹਦੇ ਵਿੱਚ ਸਮਝ ਹੀ ਸੋਚੀ ਹੀ ਤਾਂ ਹੈ ਨਾ ਸੋਚੀ ਕਿੱਥੋਂ ਆਏਗੀ ਜਦੋਂ ਤੁਸੀਂ ਅਲੱਗ-ਅਲੱਗ ਆਪਣੇ ਜ਼ਿੰਦਗੀ ਦੇ ਐਕਸਪੀਰੀਅੰਸ ਦੇ ਵਿੱਚੋਂ ਨਿਕਲੋਗੇ ਉਹ ਐਕਸਪੀਰੀਅੰਸ ਇਹ ਖਾਸ ਮੂਮੈਂਟ ਦੇ ਆਉਂਦੇ ਆ ਜਦੋਂ ਸੂਰਜ ਜਿਹੜਾ ਹੈ ਸਾਤ ਤਿੰਨ ਮਹੀਨੇ ਦਨ ਅਲੱਗ-ਅਲੱਗ ਰਾਸ਼ੀਆਂ ਚੋਂ ਨਿਕਲਦਾ ਹੈ ਜਿਹੜੀ ਕਿ ਮਿਥਨ ਹੈਗੀ ਹੈ ਤੁਲਾ ਹੈਗੀ ਹੈ ਐਂਡ ਕੁੰਭ ਰਾਸ਼ੀ ਜਿਹੜੀ ਹੈਗੀ ਹੈ ਸੋ ਦੋਸਤੋ ਇਹ ਸੂਰਜ ਜਿਹੜਾ ਹੈ ਜਦੋਂ ਉੱਚਦਾ ਹੁੰਦਾ ਹੈ ਇਹਦੀ ਇੱਕ ਅਲੱਗ ਪਾਵਰ ਹੈ ਜਦੋਂ ਇਹ ਆਪਣੇ ਕਰਦਾ ਹੁੰਦਾ ਨੰਬਰ 5 ਜਿਹੜਾ ਹੈਗਾ ਸਿੰਘ ਰਾਸ਼ੀ ਚ ਉਦੋਂ ਇੱਕ ਅਲੱਗ ਪਾਵਰ ਹੈ ਜਦੋਂ ਇਹ ਜਿਹੜਾ ਹੈਗਾ ਤੁਲਾ ਰਾਸ਼ੀ ਦੇ ਵਿੱਚ ਹੈ ਉਦੋਂ ਇਹਦੀ ਅਲੱਗ ਪਾਵਰ ਹੈ ਤੇ ਹਰ ਰਾਸ਼ੀ ਦੇ ਵਿੱਚ ਡੈਫੀਨਿਟਲੀ ਅਲੱਗ ਪਾਵਰ ਆ ਬਗਰ ਇਹ ਤਿੰਨ ਜਿਹੜੇ ਘਰ ਹੈਗੇ ਬਹੁਤ ਖਾਸ ਹੈ ਜਿਹੜੇ ਜਿਨ੍ਹਾਂ ਲੋਕਾਂ ਦੇ ਵਿੱਚ ਇਹ ਸੂਰਜ ਦੀ ਪਾਵਰ ਜਿਹੜੀ ਉਹ ਵਧੀਆ ਹੁੰਦੀ ਹੈ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਮਤਲਬ ਉੱਚੇ ਅਹੁਦੇ ਉਹ ਜ਼ਿੰਦਗੀ ਚ ਚਮਕਦੇ ਦਮਕਦੇ ਰਹਿੰਦੇ ਆ ਤੇ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਪਰਮਾਤਮਾ ਜਿਹੜਾ ਹੈਗਾ ਇੱਕ ਅੱਛੀ એનર્ਜੀ ਦਿੰਦਾ ਹੈ ਥੈਂਕ ਯੂ